ਠੀਕ ਆ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਸਾਬਕਾ ਐਮਪੀ ਹੰਸਰਾਜ ਹੰਸ ਨਾਲ ਜੁੜੀ ਹੋਈ ਹੈ। ਤਾਂ ਹੰਸਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ, ਤਾਂ ਪਰਿਵਾਰ ਵਿੱਚ ਵੱਡਾ ਜਿਹੜਾ ਦਰਦਨਾਕ ਸਮਾਂ ਸਾਹਮਣੇ ਆਇਆ। ਦੱਸ ਦਈਏ ਕਿ ਹੰਸਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ ਹੈ ਤੇ ਪਤਨੀ ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਜਿਨ੍ਹਾਂ ਦਾ ਇਲਾਜ ਜਲੰਧਰ ਦੇ ਟੈਗੋਰ ਹਸਪਤਾਲ ਵਿੱਚ ਚੱਲ ਰਿਹਾ ਸੀ ਅਤੇ ਉਹਨਾਂ ਨੇ ਆਖਰੀ ਸਾਹ ਜਲੰਧਰ ਦੇ ਟੈਗੋਰ ਹਸਪਤਾਲ ਚ ਲਏ ਨੇ। ਤਾਂ ਵੱਡਾ ਸਦਮਾ ਲੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਹੰਸਰਾਜ ਹੰਸ ਜੋ ਕਿ ਸੂਫੀ ਗਾਇਕ ਵੀ ਨੇ, ਤਾਂ ਸੂਫੀ ਗਾਇਕ ਦੇ ਤੌਰ ਤੇ ਕਾਫੀ ਨਾਮਨਾ ਜਿਹੜਾ ਖੱਟਿਆ ਹੰਸਰਾਜ ਹੰਸ ਨੇ, ਤੇ ਉੱਥੇ ਹੀ ਸਿਆਸਤ ਵਿੱਚ ਵੀ ਐਂਟਰੀ ਕਰਦੇ ਆ ਤੇ ਸਿਆਸਤ ਵਿੱਚ ਆ ਕੇ ਵੱਡੀ ਜਿਹੜੀ ਆ ਜਿੱਤ ਦਰਜ ਕਰਦੇ ਆ ਤੇ ਲੋਕ ਸਭਾ ਦੇ ਮੈਂਬਰ ਬਣਦੇ ਆ। ਤਾਂ ਉਧਰ ਹੁਣ ਉਹ ਜਿੱਥੇ ਬੀਤੇ ਸਮੇਂ ਤੋਂ ਕੁਝ ਸਿਆਸਤ ਤੋਂ ਦੂਰ ਚੱਲ ਰਹੇ ਸੀ, ਸੂਫੀ ਗਾਇਕੀ ਵੱਲ ਵੀ ਵੱਧ ਰਹੇ ਸੀ, ਤਾਂ ਉਧਰ ਇਸ ਸਭ ਦਰਮਿਆਨ ਵੱਡਾ ਸਦਮਾ ਜਿਹੜਾ ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ। ਤਾਂ ਸੋਗਮਈ ਲਹਿਰ ਪਰਿਵਾਰ ਵਿੱਚ ਦੇਖੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰੇਸ਼ਮ ਕੌਰ ਜੋ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਉਹਨਾਂ ਦਾ ਇਲਾਜ ਵੀ ਜਿਹੜਾ ਚੱਲ ਰਿਹਾ ਸੀ, ਤਾਂ ਜਲੰਧਰ ਦੇ ਟੈਗੋਰ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤੇ ਉੱਥੇ ਜੇਕਰ ਗੱਲ ਕਰੀਏ ਕਿ ਚਰਚਾ ਦਾ ਵਿਸ਼ਾ ਬਣੇ ਰਹੇ ਨੇ ਹੁਣ ਤੱਕ, ਤਾਂ ਜਿਵੇਂ ਹੀ ਚੋਣਾਂ ਹੋਈਆਂ ਲੋਕ ਸਭਾ ਦੀਆਂ, ਤਾਂ ਉਸ ਦਰਮਿਆਨ ਖੂਬ ਚਰਚਾ ਦਾ ਵਿਸ਼ਾ ਬਣੇ ਰਹੇ ਹੰਸਰਾਜ ਹੰਸ। ਕਈ ਵਾਰ ਉਹਨਾਂ ਤੇ ਉਹਨਾਂ ਦਾ ਘਿਰਾਓ ਆ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਖਿਲਾਫ ਨਾਅਰੇਬਾਜ਼ੀ ਹੋਈ, ਪਰ ਬਖੂਬੀ ਜਿਹੜਾ ਤਰੀਕੇ ਨਾਲ ਹੰਸਰਾਜ ਹੰਸ ਨੇ ਇਸ ਸਾਰੇ ਵਿਰੋਧ ਦਾ ਜਵਾਬ ਦਿੱਤਾ ਅਤੇ ਕਿਸਾਨਾਂ ਦੇ ਵਿਰੋਧ ਵਿੱਚ, ਜਿੱਥੇ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਸੀ, ਤਾਂ ਉਹਨਾਂ ਨੇ ਅਕਸਰ ਕਿਹਾ ਕਿ ਕਿਸਾਨ ਆਪਣੇ ਨੇ, ਸਾਡੇ ਹੀ ਨੇ, ਤੇ ਉਹਨਾਂ ਦਾ ਵਿਰੋਧ ਵੀ ਜਿਹੜਾ ਕਿਤੇ ਨਾ ਕਿਤੇ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਉਸ ਦੇ ਲਈ ਵਿਰੋਧ ਕਰ ਸਕਦੇ ਨੇ। ਤਾਂ ਇਸ ਸਮੇਂ ਜਦੋਂ ਹੁਣ ਪਰਿਵਾਰ ਨੂੰ ਇਹ ਵੱਡਾ ਜਿਹੜਾ ਸਦਮਾ ਲੱਗਿਆ, ਤਾਂ ਇਸ ਦੇ ਚੱਲਦਿਆਂ ਸਿਆਸੀ ਗਲਿਆਰਿਆਂ 'ਚ ਵੀ ਸੋਗ ਦੀ ਲਹਿਰ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇੰਡਸਟਰੀ ਵਿੱਚ, ਪੰਜਾਬੀ ਇੰਡਸਟਰੀ ਵਿੱਚ ਵੀ ਜਿਹੜੀ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ, ਕਿਉਂਕਿ ਹੰਸਰਾਜ ਹੰਸ ਦੇ ਬੇਟੇ ਖੂਬ ਜਿਹੜੇ ਅਦਾਕਾਰ ਨੇ ਪੰਜਾਬੀ ਦੇ ਅਤੇ ਉਹਨਾਂ ਦੀ ਮਾਤਾ ਦਾ ਹੁਣ ਦੇਹਾਂਤ ਹੋਇਆ, ਤਾਂ ਇਸੇ ਦੇ ਚੱਲਦਿਆਂ ਪੰਜਾਬੀ ਇੰਡਸਟਰੀ ਵਿੱਚ ਵੀ, ਪੰਜਾਬੀ ਗਾਇਕੀ ਵਿੱਚ ਵੀ ਜਿਹੜੀ ਆ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਤਾਂ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ, ਤਾਂ ਵੱਡਾ ਸਦਮਾ ਕਹਿ ਸਕਦੇ ਹਾਂ ਕਿ ਸਾਬਕਾ ਐਮਪੀ ਅਤੇ ਸੂਫੀ ਗਾਇਕ ਹੰਸਰਾਜ ਹੰਸ ਨੂੰ ਲੱਗਿਆ ਅਤੇ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋਇਆ। ਤਾਂ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਜਿਨ੍ਹਾਂ ਦਾ ਕਿ ਇਲਾਜ ਵੀ ਚੱਲ ਰਿਹਾ ਸੀ, ਪਰ ਉਹਨਾਂ ਨੇ ਆਖਰੀ ਸਾਹ ਜਿਹੜੇ ਆ ਜਲੰਧਰ ਦੇ ਟੈਗੋਰ ਹਸਪਤਾਲ ਵਿੱਚ ਲਏ ਨੇ ਅਤੇ ਕਾਫੀ ਸੋਗਮਈ ਲਹਿਰ ਜਿਹੜੀ ਆ ਲਹਿਰ ਆ ਉਹ ਦੇਖੀ ਜਾ ਰਹੀ ਆ ਹੰਸਰਾਜ ਹੰਸ ਦੇ ਘਰ ਤੇ ਅਤੇ ਮਹੱਲੇ ਵਿੱਚ। ਜੇਕਰ ਦੇਖਿਆ ਜਾਵੇ ਕਿ ਬਹੁਤੇ ਛੋਟੇ ਪੱਧਰ ਤੋਂ ਉੱਠ ਕੇ ਜਿਹੜੇ ਆ ਹੰਸਰਾਜ ਹੰਸ ਨੇ ਨਾਮ ਕਮਾਇਆ ਹੈ ਤੇ ਆਪਣੀ ਗਾਇਕੀ ਦੀ ਆ ਜਿਹੜੀ ਆ ਕਿਤੇ ਨਾ ਕਿਤੇ ਆਵਾਜ਼ ਰਾਹੀਂ ਉਹ ਬੁਲੰਦੀਆਂ ਛੂਹੀਆਂ ਨੇ, ਜਿੱਥੇ ਕਿ ਬਹੁਤ ਸਾਰੇ ਕਲਾਕਾਰ ਜਾਣਾ ਚਾਹੁੰਦੇ ਨੇ। ਉੱਥੇ ਜੇਕਰ ਦੇਖਿਆ ਜਾਵੇ ਕਿ ਗਾਇਕੀ ਤੌਰ ਤੇ ਤਾਂ ਜਿਹੜਾ ਵਾ ਖੂਬ ਲੋਕਾਂ ਨੂੰ ਬੰਨਿਆ ਹੈ ਵਾ, ਗਾਇਕੀ ਤੌਰ ਤੇ ਤਾਂ ਹੰਸਰਾਜ ਹੰਸ ਨੇ ਨਾਮਨਾ ਖੱਟਿਆ ਹੀ ਹੈ। ਤਾਂ ਉਧਰ ਸਿਆਸਤ ਦੇ ਤੌਰ ਤੇ ਜੇਕਰ ਗੱਲ ਕਰੀਏ ਤਾਂ ਸਿਆਸੀ ਪਾਰੀ ਵੀ ਖੇਡੀ, ਸਿਆਸੀ ਪਾਰੀ ਖੇਡਦਿਆਂ ਐਮਪੀ ਬਣੇ, ਪਰ ਬੀਤੀਆਂ ਲੋਕ ਸਭਾ ਚੋਣਾਂ 'ਚ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਹੁਣ ਜਿਹੜਾ ਸਮਾਂ ਬਣਿਆ ਉਹਨਾਂ ਤੇ ਕਾਫੀ ਸੋਗਮਈ ਲਹਿਰ ਹੈ ਜਿਹੜੀ ਦੇਖੀ ਜਾ ਰਹੀ ਹੈ। ਤਾਂ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋਇਆ ਤੇ ਹੰਸਰਾਜ ਹੰਸ ਨੂੰ ਵੱਡਾ ਸਦਮਾ ਲੱਗਿਆ ਹੈ।